ਚੋਟੀ ਦਾ ਜੱਫਾ ਅੰਕਾਂ ਦਾ ਵਾਧਾ ਕਰਦੀ ਹੋਈ। ਮਾਸਟਰ ਨਿਰਮਲ ਕੋਚ ਜੀ ਚਿੱਟੀ ਵਾਲੇ ਤੇ ਸਾਡੇ ਪਰਮਜੀਤ ਦੀ ਰਾਜੂ ਕੋਚ ਮਾਣ ਕਰਦੇ ਨਾ ਖਿਡਾਰਨਾਂ ਤੇ। ਇਹ ਹੈ ਸਾਹਮਣੇ ਅਰਸ਼ ਕਬੱਡੀ ਪਾ ਰਹੀ ਹੈ ਤੇ ਹੁੰਦੀ ਹੁੰਦੀ ਬੱਲੇ ਬੱਲੇ ਖੇਡ ਦੇ ਮੈਦਾਨ ਦੇ ਅੰਦਰ। ਤੇ ਖਿਡਾਰਨਾ ਅੱਜ ਕੱਲ ਇਹ ਵੀ ਕਿਸੇ ਨਾਲੋਂ ਘੱਟ ਨਹੀਂ ਹੈ। ਲੋ ਕਿੱਕਲੀ ਕਲੀਰ ਦੀ ਤੇ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਤੇ ਐਦਾਂ ਜੱਫਾ, ਐਦਾਂ ਜੱਫਾ ਪੱਪੂ ਗਾਖਲ ਜੀ। ਆਪਾਂ ਮਾਣ ਤੇ ਸਤਿਕਾਰ ਜਿਹੜਾ ਲੜਕੀਆਂ ਦੇ ਵਾਸਤੇ ਵੀ ਬੱਚੇ ਕਰਦੇ ਆ।
ਏ ਟੌਪ ਦਾ ਜੱਫਾ ਸੁਰਜੀਤ ਸਿੰਘ ਜੀ ਭੋਪਾਲ ਵਾਲੇ ਦੋਨੇ ਟੀਮਾਂ ਦੇ ਵਾਸਤੇ ਪੰਜ ਪੰਜ ਸੌ ਬਚਾਤਾ, ਜਿਨ੍ਹਾਂ ਨੇ ਸਾਰੇ ਖਿਡਾਰੀਆਂ ਦਾ ਬਦਾਮਾਂ ਨਾਲ ਵੀ ਸਨਮਾਨ ਕੀਤਾ। ਆਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ। ਗੱਲ ਸਿਰੇ, ਗੱਲ ਸਿਰੇ, ਐਨ ਗੱਲ ਸਿਰੇ। ਤੁਸੀਂ ਕੋਚਾਂ ਨੂੰ ਫੜਾ ਦੇਣੇ ਜੀ ਪੈਸੇ। ਬਹੁਤ ਬਹੁਤ ਧੰਨਵਾਦ। ਲਓ ਸਤਿਕਾਰ ਸੁਰਜੀਤ ਸਿੰਘ ਜੀ ਹੋਣਾਂ ਦਾ ਧੰਨਵਾਦ, ਭੋਪਾਲ ਵਾਲੇ ਵੱਡੇ ਮਾਨ ਸਤਿਕਾਰ। ਆਹ ਪੈਂਦੀ ਰੇਡ ਦੇ ਉੱਤੇ ਸਾਹਮਣੇ ਗੱਲ।
ਇਹ ਹਰਸ਼, ਹਰਸ਼ ਤੇ ਦੂਜੇ ਪਾਸੇ ਦੀਕਸ਼ਾ। ਆਹ ਖੇਡ ਮੈਦਾਨ ਅੰਦਰ ਹੁੰਦੀ ਹੋਈ ਬੱਲੇ ਬੱਲੇ। ਧੀਆ ਧੰਨ ਬਗਾਨੜਾ ਲੋਕ ਕਹਿੰਦੇ, ਸੱਚ ਪੁੱਛੋ ਤੇ ਪਾਲਣਾ ਬੜਾ ਔਖਾ, ਪਾਲ ਪਲੋਸ ਕੇ ਜੇਕਰ ਜਵਾਨ ਕਰੀਏ ਤੈਂ ਕਰ ਬੂਹੋ ਠਾਲਣਾ ਬੜਾ ਔਖਾ। ਮਾਣ ਤੇ ਸਤਿਕਾਰ ਕਰੀਏ ਆਪਾਂ, ਕਿਉਂਕਿ ਜ਼ਮਾਨਾ ਬਦਲ ਚੁੱਕਾ ਹੈ। ਅੱਜ ਲੜਕਿਆਂ ਨਾਲੋਂ ਵੱਧ ਜਿਹੜੀ ਹੈ ਉਹ ਲੜਕੀਆਂ ਕਮ- ਕਮਾਈਆਂ ਕਰ ਰਹੀਆਂ ਹੈ।
ਇਹ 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 ਆ ਪਹਿਲੇ ਖਿਡਾਰਨ ਰੈੱਡ ਟੀ-ਸ਼ਰਟ 'ਚ ਜਿਹਨੇ ਜੱਫਾ ਲਾਇਆ, ਉਹਨੂੰ ਜਸਵੰਤ ਸਿੰਘ ਪੱਪੂ ਗਾਖਲ ਜੀ ਵੱਲੋਂ ਪੰਜ ਸੌ ਮਾਨ ਪਹੁੰਚ ਗਿਆ। ਆਹ ਖਿਡਾਰਨ ਜਿਹਨੇ ਪਹਿਲੇ ਗਾਖਲਾਂ ਦੀ ਟੀਮ ਵੱਲੋਂ ਤਗੜਾ ਜੱਫਾ ਭਰਿਆ, ਇਹਦੇ ਵਾਸਤੇ ਪੰਜ ਸੌ ਬਚਾਤਾ। ਉਧਰ ਪਰਨ ਗਾਖਲ ਦੇ ਭਾਈਆ ਜੀ ਮੱਖਣ ਸਿੰਘ ਜੀ ਪਹੁੰਚੇ, ਸਾਰਿਆਂ ਦਾ ਧੰਨਵਾਦ। ਪਰ ਇੱਧਰ ਲੱਗਦਾ ਜੱਫਾ, ਆਓ ਸਾਹਮਣੇ ਦੇਖਾਂਗੇ ਐਨ। ਮੇਰੇ ਵੀਰੋ, ਇਹਨਾਂ ਖਿਡਾਰਨਾਂ ਨੇ ਅੱਜ ਗਾਖਲਾਂ ਦੇ ਵਿੱਚ ਵਧੀਆ ਖੇਡ ਦਾ ਪ੍ਰਦਰਸ਼ਨ ਆ, ਵਧੀਆ ਖੇਡ।
ਬਹੁਤ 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 ਵਧੀਆ। ਮਨਿੰਦਰ ਇਸ ਸਮੇਂ ਲਾ ਚੋਟੀ ਦਾ ਜੱਫਾ, ਅੰਜਲੀ ਨੂੰ ਅੰਕਾਂ ਦਾ ਵਾਧਾ। ਕਹਿੰਦੇ ਵੀ ਆਹ ਬਾਬਾ ਖੁਸ਼ਹਾਲ ਸਿੰਘ ਜੀ ਲਾਂਬੜੇ ਦੀ ਟੀਮ ਦੇ ਵਿੱਚ ਹਿੱਸੇ ਦੇ ਵਿੱਚ ਰੇਸ਼ਮ ਲਾਖਾ ਜੀ ਆਏ ਹੋਏ ਆ, ਰਨ ਕਰਦੇ ਆ ਇਹਨਾਂ ਲੜਕੀਆਂ ਨੂੰ ਖਿਡਾਉਣ ਦੇ ਲਈ ਵੱਡੀ ਸਪੋਰਟ ਹੈ। ਪਰ ਇਧਰਲੇ ਪਾਸੇ ਖੇਡ ਮੈਦਾਨ ਅੰਦਰ ਪੱਪੂ ਗਾਖਲ ਜੀ ਕਬੱਡੀ ਕਲੱਬ ਦੇ ਵਾਸਤੇ ਇਸ ਸਮੇਂ ਜੱਫਾ, ਜੱਫਾ ਮਾਸਟਰ ਜੀ। ਇਹ ਕੌਣ ਹੈ? ਲਓ ਦੀਕਸ਼ਾ ਲਾ ਰਹੀ ਹੈ ਚੋਟੀ ਦਾ ਜੱਫਾ ਖੇਡ ਮੈਦਾਨ ਅੰਦਰ। ਕਬੱਡੀ ਵੱਧ ਕੇ ਕਹਿੰਦੇ ਵੀ ਤਮੰਨਾ ਨੇ ਪਾਈ ਹੈ। ਹੁਣ ਜੱਫਾ ਖੇਡ ਦੇ ਮੈਦਾਨ ਦੇ ਅੰਦਰ ਲੱਗਿਆ ਤੇ ਤਾੜੀ ਜ਼ੋਰਦਾਰ ਮਾਰਦੀ ਹੈ ਇਹਨਾਂ ਖਿਡਾਰੀਆਂ ਨੂੰ ਹੌਸਲਾ ਦੇਣ ਦੇ ਵਾਸਤੇ, ਕਿਉਂਕਿ ਸਾਡੇ ਪੰਜਾਬ ਦੀਆਂ ਸ਼ੇਰ ਬੱਚੀਆਂ ਵੀ ਅੱਜ ਕੱਲ ਕਿਸੇ ਨਾਲੋਂ ਘੱਟ ਨਹੀਂ ਹੈ।
ਹੈਲੋ
ਵੱਡੀ ਸਪੋਰਟ ਐਮਬੀ ਕੋਚ ਜੀ ਰੇਸ਼ਮ ਲਾਖਾ ਜੀ ਦੀ। ਹਾਂਜੀ।
ਭਾਈ, ਲਿੱਤਰਾਂ ਦੀ ਟੀਮ ਆ ਜਾਵੇ, ਐਂਟਰ ਕਰ ਦੇ ਪਲੀਜ਼। ਆ ਜਾਓ ਮੇਰੇ ਭਰਾ।